Sufighar Baba Bulleh Shah. ਚਾਦਰ ਮੈਲੀ ਤੇ ਸਾਬਣ ਥੋੜਾ, ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ ਰੋਵੇਂਗਾ। ਕੋਈ ਰੰਗ ਕਾਲਾ, ਕੋਈ ਰੰਗ ਪੀਲਾ, ਕੋਈ ਰੰਗ ਕਾਲਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ, ਬੁੱਲੇ ਸ਼ਾਹ ਰੰਗ ਮੁਰਸ਼ਦ ਵਾਲਾ, ਕਿਸੇ ਕਿਸੇ ਨੂੰ ਚੜ੍ਹਦਾ, ਕਿਸੇ ਕਿਸੇ ਨੂੰ ਚੜ੍ਹਦਾ। ਪੱਥਰ ਕਦੇ ਗੁਲਾਬ ਨਹੀਂ ਹੁੰਦੇ, ਪੱਥਰ ਕਦੇ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਿਤਾਬ ਨਹੀਂ ਹੁੰਦੇ। ਜੇਕਰ ਲਾਈਏ ਯਾਰੀ ਬੁੱਲਿਆ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ। ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ। ਦਿਨ ਤੇਰੇ ਵੀ ਫਿਰ ਜਾਣਗੇ, ਐਵੇਂ ਨਾ ਘਬਰਾਇਆ ਕਰ। ਦੀਦ ਦਾ ਬਾਲਣ ਲੈ ਕੇ ਤੂੰ ਦਿਨ ਡੁੱਬੇ ਘਰ ਜਾਇਆ ਕਰ। ਪਿਆਰ ਦੇ ਬੂਟੇ ਐਸੇ ਲਾ, ਪਿਆਰ ਦੇ ਬੂਟੇ ਐਸੇ ਲਾ, ਸਾਰੇ ਪਿੰਡ ਤੇ ਛਾਇਆ ਕਰ। ਆਪਣੇ ਅੰਦਰ ਝੂਠ ਮੁਕਾ, ਸੱਚ ਦਾ ਢੋਲ ਵਜਾਇਆ ਕਰ। ਰੁੱਖੀ ਸੁੱਖੀ ਖਾ ਕੇ ਤੂੰ ਸਜਦੇ ਵਿੱਚ ਤੂੰ ਜਾਇਆ ਕਰ। ਨਾ ਕਰ ਝੋਲੀ ਲੋਕਾਂ ਅੱਗੇ, ਨਾ ਕਰ ਝੋਲੀ ਲੋਕਾਂ ਅੱਗੇ, ਰੱਬ ਅੱਗੇ ਕੁਰਲਾਇਆ ਕਰ। ਮਨ ਅੰਦਰੋਂ ਤੂੰ ਝਾੜੂ ਦੇ, ਅੰਦਰੋਂ ਬਾਹਰ ਸਫਾਇਆ ਕਰ। ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਹੀਂ ਨੁਕਸਾਨ, ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਹੀਂ ਨੁਕਸਾਨ। ਬੁੱਲਿਆ ਡਰ ਤੂੰ ਉਹਨਾਂ ਤੋਂ ਜਿਹੜੇ ਚੁੱਕ ਚੁੱਕ ਕਰਨ ਸਲਾਮ।
ਸੋ ਦੋਸਤੋ, ਜੇਕਰ Sufighar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।